ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ। ਇਹ ਜਿਹੜਾ ਬੇਸਿਕਲੀ ਡਿਜੀਟਲ ਅਰੈਸਟ ਦਾ ਮਾਮਲਾ ਹੈ, ਜਿਹਦੇ ਵਿੱਚ ਕੀ ਕਰਦੇ ਨੇ, ਕੋਈ ਜਾਅਲੀ ਅਫਸਰ ਬਣ ਕੇ ਤੁਹਾਨੂੰ ਵੀਡੀਓ ਕਾਲ ਕਰਦੇ ਨੇ ਜਾਂ ਵੌਇਸ ਕਾਲ ਕਰਦੇ ਨੇ WhatsApp ਦੇ ਥਰੂ, ਜਾਂ ਜਿਹੜੇ ਐਵੇਂ ਦੇ ਆਨਲਾਈਨ ਕਾਲਿੰਗ ਸਿਸਟਮ ਹੈਗੇ ਨੇ ਇਹਨਾਂ ਦੇ ਥਰੂ, ਮੋਸਟਲੀ WhatsApp ਦੇ ਥਰੂ ਆਉਂਦੇ ਨੇ ਤੁਹਾਨੂੰ ਨੰਬਰਸ। ਉਹ ਤੁਹਾਨੂੰ ਕੋਈ ਨਕਲੀ ਯੂਨੀਫਾਰਮ ਪਾਈ ਹੁੰਦੀ ਹੈ, ਆਫੀਸਰ ਬਣ ਕੇ ਕਾਲ ਕਰਦਾ ਹੈ ਕਿ ਤੁਹਾਡਾ ਐਵੇਂ ਕਰਕੇ ਕੋਈ ਕੁਰੀਅਰ ਆਇਆ ਹੈ ਜਾਂ ਪਾਰਸਲ ਵਿੱਚ ਤੁਹਾਡੇ ਕੀ ਕਹਿੰਦੇ ਨੇ ਕੋਈ ਡਰੱਗ ਮਨੀ ਜਾਂ ਕੀ ਕਹਿੰਦੇ ਨੇ ਕੋਈ ਅ, ਮਤਲਬ ਡਰੱਗ ਜਿਹੜੇ ਹੈਗੇ ਨੇ, ਡਰੱਗਸ ਹੀ ਮਤਲਬ ਪਾਏ ਜਾਂਦੇ ਨੇ, ਕੋਈ ਕੈਪਸੂਲਸ ਜਾਂ ਟੈਬਲੇਟਸ ਹੈਗੀਆਂ ਨੇਗੀਆਂ। ਤੇ ਉਹਦੇ ਕਰਕੇ ਉਹ ਕਹਿੰਦੇ ਨੇ ਕਿ ਤੁਹਾਡਾ ਮਤਲਬ ਵੀ ਤੁਹਾਨੂੰ ਅਸੀਂ ਡਿਜੀਟਲੀ ਅਰੈਸਟ ਕਰ ਰਹੇ ਹਾਂ ਕਿ ਜੇ ਤੁਸੀਂ ਆਪਣਾ ਨਾਮ ਵਗੈਰਾ ਇਹਦੇ ਚੋਂ ਕਢਵਾਉਣਾ ਚਾਹੁੰਦੇ ਹੋ ਤਾਂ ਆਪਣੀ ਸਾਰੀ ਬੈਂਕ ਇਨਫੋਰਮੇਸ਼ਨ ਦਿਓ, ਤੁਹਾਨੂੰ ਇੰਨਾ ਫਾਈਨ ਪੇ ਕਰਨਾ ਪਊਗਾ। ਤੇ ਬਿਲਕੁਲ ਬੰਦੇ ਨੂੰ ਡਰਾ ਦਿੰਦੇ ਨੇ। ਤੇ ਮਤਲਬ ਤੁਸੀਂ ਇਹ ਦੇਖੋ ਵੀ ਲੋਕ ਇਹਦੇ ਚ ਲੱਖਾਂ ਲੱਖਾਂ ਰੁਪਏ ਆਪਣਾ ਗਵਾ ਰਹੇ ਨੇ। ਬੇਸਿਕਲੀ ਇਹ ਕਰਦੇ ਕੀ ਨੇ, ਸਭ ਤੋਂ ਪਹਿਲਾਂ ਤਾਂ ਇੱਕ ਏਜ ਗਰੁੱਪ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਜਿਹੜੇ ਪੈਨਸ਼ਨਰਸ ਨੇ, ਤੇ ਮਤਲਬ ਉਹ ਪੈਨਸ਼ਨਰਸ ਕੋਲੇ ਸਭ ਨੂੰ ਪਤਾ ਕਿ ਪੈਸਾ ਪਿਆ ਹੁੰਦਾ ਖਾਤਿਆਂ 'ਚ, ਸਭ ਨੂੰ ਇੱਕ ਅੱਛਾ ਪੈਨਸ਼ਨ ਅਮਾਉਂਟ ਮਿਲਿਆ ਹੁੰਦਾ ਹੈ। ਉਸ ਗੱਲ ਕਰਕੇ ਇਹ ਉਹਨਾਂ ਨੂੰ ਟਾਰਗੇਟ ਕਰਦੇ ਨੇ। ਇੱਕ ਤਾਂ ਈਜ਼ੀ ਟਾਰਗੇਟ ਨੇ ਉਹ। ਇੱਕ ਹੋਰ ਵੱਡੀ ਪ੍ਰੋਬਲਮ ਹੈ, ਜਿਹੜਾ ਆਪਾਂ ਸਮਾਰਟਫੋਨਸ ਯੂਜ਼ ਕਰਦੇ ਹਾਂ, ਐਂਡਰੋਇਡ ਫੋਨਸ ਨੇ, ਆਈਫੋਨ ਹੋ ਗਿਆ, ਇਹਦੇ ਵਿੱਚ ਕੀ ਹੈ ਕਿ ਬੜੀ ਈਜ਼ੀਲੀ ਮਤਲਬ ਬਜ਼ੁਰਗਾਂ ਨੂੰ ਪ੍ਰੋਪਰਲੀ ਚਲਾਉਣਾ ਆਉਂਦਾ ਨਹੀਂ, ਖਾਤੇ ਵਗੈਰਾ ਸਭ ਇਹਨਾਂ ਨਾਲ ਲਿੰਕਡ ਨੇ ਜੀ। ਤੇ ਜਿਹੜੇ ਇਹਦੇ ਕਰਕੇ ਬਜ਼ੁਰਗ ਬੜੀ ਈਜ਼ੀਲੀ ਉਹਦੇ ਤੇ WhatsApp call ਵੀ ਹੋ ਜਾਂਦੀ ਹੈ, ਬੜੀ ਈਜ਼ੀਲੀ ਟਾਰਗੇਟ ਹੋ ਜਾਂਦੇ ਨੇ। ਤੇ ਮਤਲਬ ਸਾਡੇ ਕੋਲ ਇਹਦੇ ਰਿਗਾਰਡਿੰਗ ਦਰਖਾਸਤਾਂ ਹਜੇ ਤਿੰਨ ਚਾਰ ਆਈਆਂ ਨੇ, ਬਟ ਕਈ ਲੋਕ ਐਵੇਂ ਨੇ ਕਿ ਅਵੇਅਰ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਹਿਣਾ ਚਾਹਾਂਗੇ ਕਿ ਜਿਹੜੇ ਬਜ਼ੁਰਗ ਨੇ, ਪਹਿਲਾਂ ਤਾਂ ਜੇ ਇਹਨਾਂ ਨੂੰ ਕੋਈ ਵੀ ਕਿਸੇ ਨੂੰ ਐਵੇਂ ਦੀ ਕਾਲ ਆਉਂਦੀ ਹੈ, ਪੁਲਿਸ ਵੱਲੋਂ ਜਾਂ ਕਿਸੇ ਵੀ ਐਵੇਂ ਦੀ ਸੁਰੱਖਿਆ ਜਿਹੜੀ ਹੈਗੀ ਹੈ ਫੋਰਸਸ ਵੱਲੋਂ ਕਿਸੇ ਨੂੰ ਵੀ ਵੀਡੀਓ ਕਾਲ ਨਹੀਂ ਕੀਤੀ ਜਾਂਦੀ ਕਿਸੇ ਵੀ ਰੂਪ ਵਿੱਚ, ਤੇ ਡਿਜੀਟਲ ਅਰੈਸਟ ਤਾਂ ਇੰਪੋਸੀਬਲ ਚੀਜ਼ ਹੈ। ਤੇ ਤੁਸੀਂ ਸਭ ਤੋਂ ਪਹਿਲਾਂ ਜੇ ਤੁਹਾਨੂੰ ਐਵੇਂ ਦੀ ਕਾਲ ਆਉਂਦੀ ਹੈ, ਪਹਿਲਾਂ ਤਾਂ ਇਹ ਦੇਖੋ ਵੀ ਤੁਸੀਂ ਉਹਨੂੰ ਚੱਕੋ ਹੀ ਨਾ। ਜੇ ਚਲੋ ਤੁਸੀਂ ਚੱਕ ਲਈ ਤਾਂ ਘਬਰਾਓ ਨਾ, ਚੱਕ ਲਈ ਹੈ, ਉਹਨਾਂ ਨਾਲ ਗੱਲ ਕਰੋ। ਉਸ ਤੋਂ ਬਾਰੇ ਆਪਣੇ ਕਿਸੇ ਵੀ ਇੱਕ ਫੈਮਿਲੀ ਮੈਂਬਰ ਜਾਂ ਕੋਈ ਵੀ ਤੁਹਾਡੇ ਆਸੇ-ਪਾਸੇ ਹੈਗਾ, ਉਹਨੂੰ ਇਨਫੋਰਮ ਕਰ ਦਿਓ ਤਾਂ ਕਿ ਤੁਹਾਨੂੰ ਉਹ ਅਵੇਅਰ ਕਰ ਪਾਵੇ। ਨਹੀਂ ਤਾਂ ਆਪਾਂ ਕੀ ਹੁੰਦਾ, ਪੈਨਿਕ ਕਰ ਜਾਂਦੇ ਹਾਂ, ਤਾਂ ਕਰਕੇ ਆਪਾਂ ਪੈਸੇ ਬੜੀ ਜਲਦੀ ਪਵਾ ਦਿੰਦੇ ਹਾਂ। ਇਹ ਇੱਕ ਗੱਲ ਹੋ ਜਾਂਦੀ ਹੈ।
ਮੈਮ, Patiala ਦੇ ਵਿੱਚ ਜਿਹੜੇ ਮਾਮਲੇ ਆਏ ਆ, ਉਹਨਾਂ ਵਿੱਚ ਕੋਈ ਤੁਸੀਂ ਰਿਕਵਰੀ ਜਾਂ ਅਰੈਸਟ ਕੀਤੀ ਹੈ ਜਾਂ ਸਾਈਬਰ ਕ੍ਰਾਈਮ ਦਾ ਕੀ ਅੱਗੇ ਕੰਮ ਕੀਤਾ?
ਐਕਚੁਅਲੀ ਆਪਾਂ ਕੀ ਕਰਦੇ ਆ, ਬੇਸਿਕਲੀ ਜਦੋਂ ਆਪਾਂ ਨੂੰ ਕੋਈ ਵੀ ਕੰਪਲੇਂਟ ਆਉਂਦੀ ਹੈ, ਸਾਡਾ ਆਨਲਾਈਨ ਪੋਰਟਲ ਵੀ ਹੈਗਾ, ਜਾਂ ਜਿਵੇਂ ਸਾਡੇ ਕੋਲ ਕੋਈ ਲੇਟ ਆਉਂਦਾ, ਜਿਹੜਾ ਤਾਂ twenty four hours to forty eight hours report ਕਰ ਦਿੰਦਾ, ਉਹ ਤਾਂ ਆਨਲਾਈਨ ਪੋਰਟਲ ਹੈਗਾ ਇੱਕ ਨੌਂ ਤਿੰਨ ਜ਼ੀਰੋ, ਉਹਦੇ ਤੇ ਅਸੀਂ ਮਤਲਬ ਕੰਪਲੇਂਟ ਰਜਿਸਟਰ ਹੋ ਜਾਂਦੀ ਹੈ। ਜੋ ਵੀ ਅੱਗੇ ਕੋਈ ਅਮਾਉਂਟ ਕਿਸੇ ਦਾ ਮਤਲਬ ਟ੍ਰਾਂਸਫਰ ਹੋ ਰਿਹਾ ਹੈ, ਉਹ ਉੱਥੇ ਹੀ ਅਸੀਂ ਇਮੀਡੀਏਟਲੀ ਹੋਲਡ ਲਵਾ ਦਿੰਦੇ ਹਾਂ। ਇੱਕ ਉਹ ਵੀ ਇੱਕ ਵੇ ਹੈਗਾ ਕਿ ਉਹਨਾਂ ਨੂੰ ਰੀਫੰਡ ਮਿਲ ਜਾਂਦਾ ਹੈ। ਬਾਕੀ ਅਸੀਂ ਰੇਡਸ ਵਗੈਰਾ ਕੰਡਕਟ ਕਰ ਰਹੇ ਹਾਂ, ਟਾਰਗੇਟ ਕਰ ਰਹੇ ਹਾਂ ਹੁਣ ਪ੍ਰੋਪਰ ਏਰੀਆਜ਼ ਨੂੰ ਜਿੱਥੋਂ ਇਹ ਫਰਾਡ ਜ਼ਿਆਦਾ ਹੋ ਰਿਹਾ, ਤਾਂ ਉੱਥੇ ਉਹ ਸਪੈਸੀਫਿਕ ਏਰੀਆ ਵਿੱਚ ਰੇਡਸ ਕੰਡਕਟ ਕਰ ਰਹੇ ਹਾਂ।
ਕਿੰਨੇ ਕੁ ਪੈਸੇ ਦੀ ਜਿਹੜੀ ਫਰੋਡ ਹੋਇਆ ਤੁਹਾਡੇ ਹੁਣ ਤੱਕ ਸਾਹਮਣੇ ਆ ਚੁੱਕਾ ਹੈ?
ਸਾਡੇ ਕੋਲ ਸਭ ਤੋਂ ਪਹਿਲਾਂ ਦਰਖਾਸਤ ਆਈ ਸੀ ਜੀ ਇੱਕ ਬਾਰਾਂ ਲੱਖ ਰੁਪਏ ਦੀ, ਉਹ ਇੱਕ ਲੜਕੀ ਦੀ ਸੀਗੀ।
ਉਸ ਤੋਂ ਬਾਅਦ ਸਾਡੇ ਕੋਲ ਇੱਕ ਬਜ਼ੁਰਗ ਨੇ, ਉਹ ਵੀ ਆਪਣਾ ਬਿਜਲੀ ਬੋਰਡ ਤੋਂ ਰਿਟਾਇਰਡ ਨੇ, ਉਹਨਾਂ ਦੇ ਇੱਕ ਕਰੋੜ ਚੌਦਾਂ ਲੱਖ ਦੀ ਦਰਖਾਸਤ ਆਈ ਹੈ। ਤੇ ਹੁਣ ਕੱਲ੍ਹ ਹੀ ਸਾਡੇ ਕੋਲ ਇੱਕ ਹੋਰ ਬਜ਼ੁਰਗ ਰਿਟਾਇਰਡ ਨੇ, ਉਹਨਾਂ ਦੀ ਪਚਾਸੀ ਲੱਖ ਦੀ ਦਰਖਾਸਤ ਆਈ ਹੈ।
ਇਸ ਇਹਨਾਂ ਅਹ, ਜਿਹੜੀਆਂ ਕੇਸ ਸਾਹਮਣੇ ਆਏ, ਇਹਨਾਂ ਵਿੱਚ ਕੀ ਇਨਵੈਸਟੀਗੇਸ਼ਨ ਚ ਕੀ ਸਾਹਮਣੇ ਆਇਆ? ਕੁਝ ਰਿਕਵਰੀ ਹੋਈ ਹੈ ਜਾਂ ਕਿਸੇ ਦੀ ਅਰੈਸਟ ਹੋਈ ਹੈ?
ਰਿਕਵਰੀ ਹੋ ਰਹੀ ਹੈ, ਅਰੈਸਟ ਵੀ ਅਸੀਂ ਰੇਡਸ ਕੰਡਕਟ ਕਰ ਰਹੇ ਹਾਂ, ਬੰਦੇ ਟਾਰਗੇਟ ਕਰ ਰਹੇ ਹਾਂ, ਫੜ ਰਹੇ ਹਾਂ ਬੰਦਿਆਂ ਨੂੰ, ਹਜੇ ਰਿਕਵਰੀਜ਼ ਵੀ ਕਰਾ ਰਹੇ ਹਾਂ। ਬਟ ਹਜੇ ਮਤਲਬ ਐਵੇਂ ਹੈ ਕਿ ਪ੍ਰੋਪਰ ਜਿਹੜਾ ਇੱਕ ਜਿਹੜਾ ਇਹਨਾਂ ਦਾ ਪਿੱਛੋਂ ਸੁਪਰਵਾਈਜ਼ਰ ਚੀਜ਼ ਨੂੰ ਕਰ ਰਿਹਾ ਹੈ, ਉਹਨੂੰ ਅਸੀਂ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕੁਝ ਚੈਨਲ ਦਾ ਪਤਾ ਲੱਗਿਆ ਵੀ ਕਿੱਥੋਂ ਇਹ ਸਾਰਾ ਚੱਲ ਰਿਹਾ ਸਿਸਟਮ, ਕੌਣ ਕਰ ਰਿਹਾ?
ਇਹ ਬੇਸਿਕਲੀ ਜ਼ਿਆਦਾ ਡਿਜੀਟਲ ਅਰੈਸਟ ਦਾ ਸਾਨੂੰ ਜੋਧਪੁਰ, ਰਾਜਸਥਾਨ ਵਾਲੀ ਸਾਈਡ ਤੋਂ ਜ਼ਿਆਦਾ ਆ ਰਿਹਾ ਹੈਗਾ, ਉਹਨਾਂ ਦਾ ਲਿੰਕ ਜ਼ਿਆਦਾ ਕ੍ਰੀਏਟ ਹੋ ਰਿਹਾ ਹੈ ਇਸ ਚੀਜ਼ ਨਾਲ।